ਹਜ਼ਰਤ ਹਬੀਬ ਅਜਮੀ ਇੱਕ ਬਜ਼ੁਰਗ ਨੇ, ਕਹਿੰਦੇ ਨੇ, ਮੈਂ ਜ਼ਰਾ ਬੁੱਢਾ ਹੋ ਗਿਆ, ਕਮਾਂਦਾ ਸਾਂ, ਮਜ਼ਦੂਰੀ ਸਾਂ ਕਰਦਾ, ਲੇਕਿਨ ਬੁੱਢਾ ਹੋ ਗਿਆ ਨਾ, ਤੋ ਬਾਜ਼ਾਰ ਵੀ ਤੁਹਾਨੂੰ ਪਤਾ ਹੈ ਕਿ ਬੁੱਢਾ ਮਜ਼ਦੂਰ ਆ ਕੇ ਬਹਿ ਜਾਏ ਤੇ ਕੋਈ ਉਹਨੂੰ ਮਜ਼ਦੂਰੀ ਵਾਸਤੇ ਨਹੀਂ ਲੈ ਕੇ ਜਾਂਦਾ। ਕਿਉਂ? ਤਾਕਤਵਰ ਨਹੀਂ। ਹਾਲਾਂਕਿ ਕੋਸ਼ਿਸ਼ ਕਰੋ ਕਿ ਉਹਨੂੰ ਲੈ ਜਾਓ, ਕੰਮ ਥੋੜਾ ਲਵੋ, ਪੈਸੇ ਪੂਰੇ ਦੇ ਦਿਓ, ਗਰੀਬ ਨਾਲ ਤਾਵੁਨ ਹੋ ਜਾਂਦਾ ਹੈ। ਲੇਕਿਨ ਅਸੀਂ ਸੁਪਰ ਸਟੋਰ ਤੋਂ ਜਦੋਂ ਫਰੂਟ ਲੈਂਦੇ ਆ ਨਾ, ਤੇ ਜਿਹੜੀ ਕੀਮਤ ਉੱਥੇ ਲਿਖੀ ਹੈ ਨਾ, ਅਸੀਂ ਉਹ ਪੂਰੀ ਦਿੰਦੇ ਆ। ਕਿਉਂ? ਇਹ ਸੁਪਰ ਸਟੋਰ, ਇਹਨਾਂ ਕੰਮ ਨਹੀਂ ਕਰਨਾ। ਤੇ ਜਿਹਨੇ ਕੇਲੇ ਦਾ ਛਾਬਾ ਸਰ ਤੇ ਰੱਖਿਆ ਨਾ, ਤੇ ਬੁੱਢੇ ਕੋਲ ਸਾਈਕਲ ਵੀ ਨਹੀਂ, ਉਹਦੇ ਉੱਤੇ ਰੱਖ ਕੇ ਤੇ ਜਾਏ, ਉਹਨੇ ਘਰ ਚਲਾਣਾ, ਉਹ ਸਾਈਕਲ ਜੋਗੇ ਪੈਸੇ ਕੋਈ ਨਹੀਂ। ਉਹ ਗਲੀ 'ਚ ਫਿਰਦਾ ਆ ਗਿਆ ਨਾ, ਉਹਨੇ ਆਖਿਆ 100 ਰੁਪਏ ਦਾ ਦਰਜਨ, ਤੇ ਤੂੰ ਉੱਥੇ ਰੱਟਾ ਲਾ ਦਿੱਤਾ, ਮੈਂ ਤੇ 80 ਦਾ ਲੈਣਾ। ਸੁਪਰ ਸਟੋਰ ਤੋਂ, ਮਾਰਕੀਟ ਵਿੱਚੋਂ ਤੂੰ 200, 250 ਤੋਂ ਲੈ ਕੇ ਆਇਆ, ਉੱਥੇ ਨਹੀਂ ਆਖਿਆ ਕਮ ਕਰ, ਤੇ ਗਰੀਬ ਨੂੰ ਉਹਨੇ 100 ਆਖਿਆ ਤੇ ਤੂੰ ਕਿਹਾ 80 ਕਰ, ਤੇਰਾ ਹੱਕ ਬਣਦਾ ਸੀ। ਉਹ 100 ਮੰਗੇ, ਤੂੰ 2 ਦੇ, ਤੇਰਾ ਤਾਵੁਨ ਹੋ ਜਾਏ। ਲੇਕਿਨ ਅਸੀਂ ਹਮੇਸ਼ਾ ਗਰੀਬ ਤੇ ਹੀ ਰੋਅਬ ਪਾਉਂਦੇ ਹਾਂ, ਕਿਉਂਕਿ ਅਮੀਰਾਂ ਦੇ ਸਾਹਮਣੇ ਲੱਗਦਾ ਨਹੀਂ ਨਾ। ਸਾਡਾ ਬਲੱਡ ਪ੍ਰੈਸ਼ਰ ਵੀ ਬੜਾ ਸਿਆਣਾ ਹੈ, ਇਹ ਅਮੀਰਾਂ ਸਾਹਮਣੇ ਕਦੀ ਹਾਈ ਨਹੀਂ ਹੋਇਆ, ਹਮੇਸ਼ਾ ਲਿੱਸੇ ਸਾਹਮਣੇ ਹਾਈ ਹੁੰਦਾ ਹੈ। ਗਾਲੀਆਂ ਕੱਢਦੇ ਆ, ਕਿਉਂ ਬਲੱਡ ਪ੍ਰੈਸ਼ਰ ਹਾਈ ਹੈ? ਕਦੀ ਚੌਧਰੀ ਜਾਂ ਮਲਕ ਨੂੰ ਵੀ ਕੱਢ ਨਾ, MPA ਨੂੰ ਵੀ ਕੱਢ, ਵਜ਼ੀਰ ਨੂੰ ਵੀ ਕੱਢ। ਬੜਾ ਤੇਰਾ ਬਲੱਡ ਪ੍ਰੈਸ਼ਰ ਸਿਆਣਾ ਹੈ, ਹਮੇਸ਼ਾ ਲਿੱਸੇ ਸਾਹਮਣੇ ਹਾਈ ਹੁੰਦਾ ਹੈ, ਅਮੀਰ ਸਾਹਮਣੇ ਔਰ ਡਾਢੇ ਸਾਹਮਣੇ ਕਦੀ ਹਾਈ ਨਹੀਂ ਹੋਇਆ। ਆਪਣੀ ਕਮੀਨਗੀ ਨੂੰ ਨਾਂ ਦੇ ਦਿੱਤਾ ਹੈ ਬਲੱਡ ਪ੍ਰੈਸ਼ਰ ਦਾ, ਆਪਣੇ ਅੰਦਰ ਦੀ ਗਲਾਜ਼ਤ ਨਿਕਾਲਣ ਨੂੰ ਨਾਂ ਦੇ ਦਿੱਤਾ ਹੈ ਬਲੱਡ ਪ੍ਰੈਸ਼ਰ ਦਾ। ਇੱਕ ਬਜ਼ੁਰਗ ਦਾ ਮੈਂ ਜੁਮਲਾ ਪੜ੍ਹ ਰਿਹਾ ਸਾਂ, ਉਸ ਜੁਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਮੈਂ ਅਗਲੀ ਜੋ ਗੱਲ ਕਰਨਾ ਚਾਹੁੰਦਾ ਉਧਰ ਜਾਣਾ ਹੈ। ਉਹ ਬਜ਼ੁਰਗ ਫਰਮਾਂਦੇ ਨੇ, ਦੁਨੀਆ ਵਿੱਚ ਜ਼ਿੰਦਗੀ ਇਸ ਤਰ੍ਹਾਂ ਗੁਜ਼ਾਰ ਕਿ ਤੇਰੇ ਮਹੱਲੇ ਵਿੱਚ ਰਹਿਣ ਤੇ ਲੋਕ ਸ਼ੁਕਰ ਕਰਨ, ਸਬਰ ਨਾ ਕਰਨ। ਗੱਲ ਸਮਝ ਆਈ ਹੈ? ਤੂੰ ਮਹੱਲੇ 'ਚ ਰਹਿ ਰਿਹਾ ਨਾ ਤੇ ਲੋਕ ਸ਼ੁਕਰ ਕਰਨ ਕਿ ਮਾਲਿਕ ਇਹ ਬੰਦਾ ਸਾਨੂੰ ਅਤਾ ਦਿੱਤਾ ਈ, ਸਬਰ ਨਾ ਕਰਨ। ਇਤਨਾ ਬੁਰਾ ਬਣ ਕੇ ਨਾ ਰਵੀਂ ਕਿ ਲੋਕ ਸਬਰ ਕਰਨ, ਇਤਨਾ ਚੰਗਾ ਬਣ ਕੇ ਰਵੀਂ ਕਿ ਲੋਕ ਸ਼ੁਕਰ ਕਰਨ, ਮਾਲਿਕ ਤੂੰ ਇਹ ਬੰਦਾ ਸਾਡੇ ਮਹੱਲੇ ਵਿੱਚ ਦਿੱਤਾ ਹੈ। ਜਿਸ ਤਰ੍ਹਾਂ ਪੂਰੀ ਦੁਨੀਆ ਸ਼ੁਕਰ ਕਰਦੀ ਏ, ਉਹ ਪੂਰੀ ਕਾਇਨਾਤ ਦੇ ਨਬੀ ਸਨ, ਲੇਕਿਨ ਆਏ ਇੱਥੇ ਨੇ। ਤੋ ਹਜ਼ਰਾਤ ਗਿਰਾਮੀ, ਫਰਮਾਂਦੇ ਨੇ, ਬੁੱਢਾ ਹੋ ਗਿਆ, ਬੀਵੀ ਨੇ ਆਖਿਆ ਕੰਮ ਕਰੋ ਜਾ ਕੇ, ਜਿਸਮ ਦੀ ਤਾਕਤ ਜਵਾਬ ਦੇ ਗਈ। ਮੈਂ ਚੌਕ ਵਿੱਚ ਆ ਕੇ ਬਹਿ ਗਿਆ, ਕੋਈ ਵੀ ਮੈਨੂੰ ਮਜ਼ਦੂਰੀ ਤੇ ਰੱਖਣ ਵਾਸਤੇ ਤਿਆਰ ਨਹੀਂ। ਜਦੋਂ ਸ਼ਾਮ ਹੋ ਗਈ ਨਾ, ਤੋ ਬਲਕਿ ਜ਼ੋਹਰ ਦੀ ਅਜ਼ਾਨ ਹੋਈ, ਕਹਿੰਦੇ ਨੇ ਜ਼ੋਹਰ ਦੀ ਅਜ਼ਾਨ ਹੋਈ ਤੋ ਮੈਂ ਮਸਜਿਦ ਚਲਾ ਗਿਆ। ਨਮਾਜ਼ ਪੜ੍ਹ ਕੇ ਲੋਗ ਚਲੇ ਗਏ ਤੋ ਮੈਂ ਸਾਫਾ ਪਟਕਾ ਉਤਾਰ ਲਿਆ, ਰੁਮਾਲ ਉਤਾਰ ਲਿਆ ਤੇ ਸਫਾਂ ਸਾਫ਼ ਕੀਤੀਆਂ, ਮਸਜਿਦ ਦੀ ਸਫਾਈ ਸ਼ੁਰੂ ਕੀਤੀ। ਤੋ ਮੈਂ ਕਿਹਾ, ਰੱਬਾ, ਤੇਰੇ ਬੰਦੇ ਤੇ ਮਜ਼ਦੂਰੀ ਤੇ ਨਹੀਂ ਰੱਖਦੇ, ਚੱਲ ਤੂੰ ਹੀ ਮਜ਼ਦੂਰੀ ਕਰਾ ਲੈ। ਮੈਂ ਉੱਥੇ ਨਫਲ ਪੜ੍ਹਦਾ ਰਿਹਾ। ਇਸ਼ਾ ਪੜ੍ਹ ਕੇ ਮੈਂ ਵਾਪਸ ਆਇਆ, ਬੀਵੀ ਨੇ ਪੁੱਛਿਆ, ਨੌਕਰੀ ਮਿਲੀ? ਬੱਚੇ ਮੇਰੇ ਵੱਲ ਦੇਖ ਰਹੇ ਸਨ, ਮਜ਼ਦੂਰੀ ਮਿਲੀ ਕਿ ਨਹੀਂ ਮਿਲੀ? ਤੋ ਮੈਂ ਕਿਹਾ, ਇਹਨਾਂ ਦਾ ਦਿਲ ਨਾ ਟੁੱਟ ਜਾਏ। ਮੈਂ ਕਿਹਾ, ਮਜ਼ਦੂਰੀ ਮਿਲੀ ਹੈ ਔਰ ਬੜੇ ਕਰੀਮ ਦੇ ਘਰ ਦੀ ਮਿਲੀ ਹੈ, ਲੇਕਿਨ ਅੱਜ ਉਹਨੇ ਮਜ਼ਦੂਰੀ ਦਿੱਤੀ ਨਹੀਂ, ਤੋ ਮੈਂ